ਦੁਨੀਆ ਭਰ ਦੇ ਵਿੱਚ ਤਸਕਰਾਂ ਵੱਲੋਂ ਤਸਕਰੀ ਲਈ ਇਸ ਤਰ੍ਹਾਂ ਦੇ ਤਰੀਕੇ ਅਪਣਾਏ ਜਾਂਦੇ ਨੇ ਕਿ ਦੇਖਣ ਵਾਲਿਆਂ ਦੇ ਹੋਸ਼ ਉੱਡ ਜਾਂਦੇ ਨੇ। ਜਦੋਂ ਇਹਨਾਂ ਤਸਕਰਾਂ ਨੂੰ ਫੜਿਆ ਜਾਂਦਾ ਹੈ ਤਾਂ ਤਸਕਰੀ ਦੇ ਤਰੀਕੇ ਦੇਖ ਕੇ ਪਕੜਨ ਵਾਲਾ ਵੀ ਇੱਕ ਵਾਰ ਸੋਚਣ ਨੂੰ ਮਜਬੂਰ ਹੋ ਜਾਂਦਾ ਹੈ ਕਿ ਕਿਸ ਜਗ੍ਹਾ ਤੇ ਤਸਕਰੀ ਦੀ ਸਮਾਨ ਲੁਕੋ ਕੇ ਰੱਖਿਆ ਗਿਆ ਆ। ਤਾਂ ਇਹੋ ਜਿਹਾ ਇੱਕ ਮਾਮਲਾ ਪੰਜਾਬ ਦੇ ਖੰਨਾ ਤੋਂ ਸਾਹਮਣੇ ਆਇਆ ਵਾ, ਜਿੱਥੇ ਇੱਕ ਤਸਕਰ ਨੂੰ ਜਦੋਂ ਫੜਿਆ ਗਿਆ ਤਾਂ ਤਸਕਰੀ ਦਾ ਸਮਾਨ ਜਦੋਂ ਰਿਕਵਰ ਉਸ ਤੋਂ ਕੀਤਾ ਗਿਆ ਤਾਂ ਪੰਜਾਬ ਪੁਲਿਸ ਦੇ ਵੀ ਹੋਸ਼ ਉੱਡਦੇ ਹੋਏ ਨਜ਼ਰ ਆ ਰਹੇ। ਖੰਨਾ ਦੀ ਪੁਲਿਸ ਵੱਲੋਂ ਦੁਰਾਹਾ ਦੇ ਨੇੜੇ ਨਾਕਾਬੰਦੀ ਕੀਤੀ ਗਈ ਸੀ ਤਾਂ ਯਾਤਰੀ ਬੱਸ ਤੋਂ ਇੱਕ ਸ਼ਖਸ ਉਤਰਦਾ ਵਾ, ਤਾਂ ਨਾਕਾ ਇਹਨੂੰ ਦੇਖ ਕੇ ਉਸ ਸ਼ਖਸ ਵੱਲੋਂ ਜਦੋਂ ਪਿੱਛੇ ਨੂੰ ਮੁੜਿਆ ਜਾਂਦਾ ਤਾਂ ਪੁਲਿਸ ਵੱਲੋਂ ਸ਼ੱਕ ਦੇ ਆਧਾਰ ਤੇ ਉਸ ਨੂੰ ਪਕੜਿਆ ਜਾਂਦਾ ਹੈ, ਜਿਸ ਵੱਲੋਂ ਸਰਦੀ ਦੇ ਚਲਦੇ ਕਾਫੀ ਜ਼ਿਆਦਾ ਕੱਪੜੇ ਪਾਏ ਹੋਏ ਸੀਗੇ। ਤਾਂ ਸ਼ੱਕ ਦੇ ਆਧਾਰ ਤੇ ਜਦੋਂ ਉਸ ਦੀ ਤਲਾਸ਼ੀ ਲਿੱਤੀ ਜਾਂਦੀ ਹੈ ਤਾਂ ਉਸ ਵੱਲੋਂ ਪੱਟਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਟੇਪ ਦੇ ਵਿੱਚ ਤਸਕਰੀ ਦਾ ਸਮਾਨ ਲੁਕੋ ਕੇ ਰੱਖਿਆ ਗਿਆ ਸੀਗਾ ਕਿ ਦੇਖ ਕੇ ਪੰਜਾਬ ਪੁਲਿਸ ਦੇ ਵੀ ਹੋਸ਼ ਉੱਡਦੇ ਹੋਏ ਨਜ਼ਰ ਆਉਂਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਸ ਸ਼ਖਸ ਦੇ ਪੱਟਾਂ ਤੋਂ ਟੇਪ ਉਤਾਰ ਕੇ ਅਫੀਮ ਬਰਾਮਦ ਕੀਤੀ ਜਾ ਰਹੀ ਹੈ। ਦੋ ਕਿਲੋ ਦੇ ਕਰੀਬ ਅਫੀਮ ਜੋ ਉਸਨੇ ਦੋਨੋਂ ਆਪਣੇ ਪੱਟਾਂ ਦੇ ਉੱਤੇ ਟੇਪ ਦੇ ਰੋਲ ਟੇਪ ਨੂੰ ਰੋਲ ਕਰਕੇ ਇਸ ਤਰ੍ਹਾਂ ਲੁਕਾਏ ਸੀਗੇ ਕਿ ਕਿਸੇ ਨੂੰ ਕੰਨੋਂ ਕੰਨ ਖਬਰ ਵੀ ਨਾ ਆਵੇ, ਜੇ ਉੱਪਰੋਂ ਫਿਜ਼ੀਕਲ ਤਲਾਸ਼ੀ ਲੈਂਦੇ ਤਾਂ ਕਿਸੇ ਨੂੰ ਪਤਾ ਵੀ ਨਾ ਲੱਗੇ। ਪਰ ਪੰਜਾਬ ਪੁਲਿਸ ਦੀ ਟੀਮਾਂ ਵੱਲੋਂ ਜਦੋਂ ਜਾਂਚ ਕੀਤੀ ਗਈ, ਚੈਕਿੰਗ ਕੀਤੀ ਗਈ ਤਾਂ ਉਸਦੇ ਕੋਲੋਂ ਦੋ ਕਿਲੋ ਦੇ ਕਰੀਬ ਅਫੀਮ ਬਰਾਮਦ ਹੋਈ। ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਸ ਸ਼ਖਸ ਤੋਂ ਇਹ ਅਫੀਮ ਦੀ ਰਿਕਵਰੀ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਜਿਸ ਨੂੰ ਦੇਖ ਕੇ ਪੰਜਾਬ ਪੁਲਿਸ ਵੀ ਕਾਫੀ ਹੈਰਾਨ ਹੈ ਕਿ ਤਸਕਰਾਂ ਵੱਲੋਂ ਤਸਕਰੀ ਲਈ ਕਿਸ ਕਿਸ ਤਰ੍ਹਾਂ ਦਾ ਕਿਸ ਕਿਸ ਤਰ੍ਹਾਂ ਦੇ ਤਰੀਕੇ ਅਪਣਾਏ ਜਾਂਦੇ ਨੇ।